ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ ਗਾ। ਤੇ ਬਾਕੀ ਦੋਸਤੋ, ਆ ਜਿਹੜੀ ਤੁਸੀਂ ਪਿੱਛੇ ਆਵਾਜ਼ ਸੁਣ ਰਹੇ ਹੋ, ਇਹ ਕਿਸ ਪੰਛੀ ਦਾ ਹੈ, ਤੁਸੀਂ ਜ਼ਰੂਰ ਦੱਸਿਓ। ਤੇ ਆਪਾਂ ਕਈ ਸਾਲ ਪਹਿਲਾਂ, 4-5 ਸਾਲ ਪਹਿਲਾਂ ਜਿਹੜੇ ਆ ਰੁੱਖ ਸੀਗੇ ਪਿੱਛੇ ਆਪਾਂ ਲਗਾਏ ਸੀਗੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹ ਰੁੱਖਾਂ ਦੇ ਉੱਤੇ ਤੁਸੀਂ ਦੇਖੋ ਯਾਰ ਵੀ ਕਈ ਲੋਕ ਨਾ ਇਹਨਾਂ ਰੁੱਖਾਂ ਨੂੰ ਉਜਾੜਦੇ ਨੇ। ਆ ਦੇਖੋ, ਅਸੀਂ ਵਧੀਆ ਛਾਂ ਸੀਗੀ ਇਹਨਾਂ ਰੁੱਖਾਂ ਦੀ, ਤੇ ਹੁਣ ਕਈ ਲੋਕ ਐਸੇ ਵੀ ਨੇ ਜਿਹੜੇ ਇਹਨਾਂ ਦੀਆਂ ਟਾਹਣੀਆਂ, ਆ ਦੇਖੋ ਮੈਂ ਤੁਹਾਨੂੰ ਦਿਖਾਉਣਾ ਵੀ ਇਹਨਾਂ ਨੇ ਕੱਟਤੀਆਂ, ਜਿਸ ਕਰਕੇ ਇੱਥੇ ਛਾਂ ਆਉਣੋਂ ਹਟ ਗਈ। ਮਤਲਬ ਕਿ ਪਿਛਲੇ ਸਾਲ ਇੱਥੇ ਬਹੁਤ ਵਧੀਆ ਛਾਂ ਆਉਂਦੀ ਸੀਗੀ, ਅਸੀਂ ਇੱਥੇ ਵਧੀਆ ਮੰਜਾ ਡਾਹ ਕੇ ਵੀ ਬਹਿ ਜਾਂਦੇ ਸੀ ਕੋਠੇ ਦੇ ਉੱਤੇ। ਪਰ ਹੁਣ ਕੀ ਕੀ ਇਹ ਲੋਕਾਂ ਨੂੰ ਸਮਝਾਉਣਾ ਔਖਾ ਗਾ। ਤੇ ਉਹਨਾਂ ਨੇ ਦੇਖੋ ਕਿਸ ਤਰੀਕੇ ਨਾਲ ਰੁੱਖਾਂ ਦੀ ਜਿਹੜੀ ਬਰਬਾਦੀ ਆ ਉਹ ਕੀਤੀ ਆ। ਬਾਕੀ ਦੋਸਤੋ ਚਲੋ ਉਹ ਉਹਨਾਂ ਦੀ ਸਮਝ ਆ ਵੀ ਉਹਨਾਂ ਨੇ ਕਿਉਂ ਕੀਤਾ ਹੈ ਨਾ, ਪਰ ਆਪਣੇ ਲੋਕ ਨੇ ਜਿਹੜੇ ਇਸ ਗੱਲ ਨੂੰ ਲੈ ਕੇ ਬਿਲਕੁਲ ਵੀ ਨਹੀਂ ਸੋਚਦੇ ਵੀ ਸਾਡੇ ਕੁਦਰਤ ਦਾ ਨੁਕਸਾਨ ਹੋ ਰਿਹਾ। ਬਾਕੀ ਦੋਸਤੋ, ਜਿਹੜੀ ਪਿੱਛੇ ਤੁਸੀਂ ਆਵਾਜ਼ ਸੁਣ ਰਹੇ ਹੋ ਪੰਛੀਆਂ ਦੀ, ਦਰਖਤ ਲਾਉਣ ਦੇ ਨਾਲ ਇੱਥੇ ਬਹੁਤ ਸਾਰੇ ਪੰਛੀ ਆਉਣ ਲੱਗ ਗਏ। ਤੁਸੀਂ ਦੇਖ ਰਹੇ ਹੋ ਕਿੰਨੀਆਂ ਆਵਾਜ਼ਾਂ ਆਉਂਦੀਆਂ ਨੇ। ਪਹਿਲਾਂ ਇੱਥੇ ਆਵਾਜ਼ਾਂ ਬਿਲਕੁਲ ਨਹੀਂ ਸੀ ਆਉਂਦੀਆਂ, ਕਿਉਂਕਿ ਇੱਥੇ ਰੁੱਖ ਨਹੀਂ ਹੈਗੇ ਸੀਗੇ ਤੇ ਆਵਾਜ਼ਾਂ ਆਉਣੀਆਂ ਕਿੱਥੋਂ ਆ। ਹੁਣ ਇੱਥੇ ਪੰਛੀ ਆਉਂਦੇ ਨੇ। ਤੇ ਬਾਕੀ।